ਦੀ ਟ੍ਰੇਨਿੰਗ ਦੇ ਬਾਅਦ ਮੇਰੀ 2 ਦਿਨ ਪਹਿਲਾਂ ਜਨ ਜਨ 7 ਸਤੰਬਰ ਨੂੰ ਪਾਰਸਿੰਗ ਹੌਟ ਅਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟ ਹੈਂਡ ਦੇ ਮਰੈਂਗ ਲੱਗਿਆ ਦੇਖੋ ਜੀ ਮੈਂ ਤਾਂ ਸਾਰੇ ਖਾਦ ਦੇ ਕਾਰੀ ਦੇ ਨੇ ਜਿਹੜਾ ਬਾਹਰ ਦਾ ਰੋ ਵੀ ਕਰ ਰਿਹਾ ਹੈ ਜਿਹੜਾ ਅਫਸਰਪਨ ਰੋ ਵੀ ਕਰ ਰਿਹਾ ਹੈ ਬਟ ਮੈਂ ਤਾਂ ਕਹਣਾ ਸੀ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮਕਾਮ ਚੁਣ ਲਿਆ ਉੱਥੇ ਖੋਟਣਾ ਹੈ ਬਸ ਉਹ ਚੱਲਦੇ ਜਾਣਾ ਹੈ ਮੈਂ ਤਾਂ ਔਖਣਾ ਹਰ ਇੱਕ ਰਸਤੇ ਤੇ ਹੁੰਦੀਆਂ ਨੇ ਬੱਚੇ ਦਾ ਮਾਂਸ ਕਰਾਦ ਕਰਦੇ ਹੋਏ ਪਿੰਡ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੇ ਨੂੰ ਲੈ ਕਰਕੇ ਸਾਥ ਆਏ ਇਥੋਂ ਨੇ 에어ਪੋਰਟ ਜਾ ਕੇ ਇਹ ਬੱਚੇ ਨੂੰ ਸਾਰੇ ਬਤਵੰਤੇ ਸੱਜਣਾਂ ਨੇ ਸੁਪੰਤ ਸਾਹਿਬ ਨੇ ਨੰਬਰਦਾਰ ਸਾਹਿਬ ਆਨੇ ਸਾਰਿਆਂ ਨੇ ਸਾਡੇ ਨੂੰ ਮਾਰਕਸ ਦਿਖਾ ਦੇ ਕਾ ਤੇ ਵਾਸ ਲੈ ਕੇ ਬਹੁਤ ਬਹੁਤ ਠੀਕ ਕੁਝ ਹੈ ਕੁਝ ਕੋਈ ਦੱਖਣ ਨਹੀਂ ਹੈ ਕੁਝ ਗੱਲ ਸਿੰਘ ਹੈ ਜੀ ਮੇਰਾ ਪਾਪਾ ਦਾ ਨਾਮ ਚੋਦਾਰ ਤੇਰੇ ਸਿੰਘ ਹੈ ਮੈਂ ਅੱਜ ਤੋਂ 11 ਮਹੀਨੇ ਪਹਿਲਾਂ ਐਸਐਸਬੀ ਦੇ ਕੇ ਫਰਤੀ ਐਸੀ ਆਰਟੀਓ ਚ ਨਹੀਂ ਆਫਸਰ ਟ੍ਰੇਨਿੰਗ ਅਕੈਡਮੀ ਚ 11 ਮਹੀਨੇ ਦੀ ਟ੍ਰੇਨਿੰਗ ਤੋਂ ਬਾਅਦ ਮੇਰੀ 2 ਦਿਨ ਪਹਿਲਾਂ ਜਾਨਕੀ 7 ਸਤੰਬਰ ਨੂੰ ਪਾਰਟਿਕੂਲਰ ਅਪਰੇਡ ਹੋਈ ਹੈ ਜਿਹਦੇ ਵਿੱਚ ਮੈਨੂੰ ਲੈਫਟਨੈਂਟ ਦੇ ਰੈਂਕ ਲੱਗਾ ਤੇ ਮੇਰਾ ਪਿੰਡ ਹੈ ਛੋਟਾ ਪਿੰਡ ਹੈ ਜੀ ਮਾਨਾ ਵਾਲਾ ਤੇ ਸਿਲੇ ਜਨਾਲਾ ਤੇ ਉੱਥੋਂ ਬਲੋਂਗ ਕਰਦਾ ਹਾਂ ਅੱਜ ਕਿਸ ਤਰ੍ਹਾਂ ਦਾ ਮੋਰ ਰਿਹਾ ਜੀ ਕਰਦੇ ਇਹ ਸ਼ੁਰੂ ਤੋਂ ਦੇਖਿਆ ਜਾਵੇ ਜੀ ਮੈਂ ਕਾਫੀ ਜਗ੍ਹਾ ਰਿਹਾ ਮੈਂ ਪਰਿਵਾਰ ਤੋਂ ਹਮੇਸ਼ਾ ਅਲੱਗ ਹੀ ਰਿਹਾ ਹਾਂ ਮੇਰੇ ਫਾਦਰ ਸਾਹਿਬ ਨੇ ਹਮੇਸ਼ਾ ਇਹ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਮੋਦੀ ਜਗ੍ਹਾ ਪੜਾਇਆ ਜਾਵੇ ਖੁਦ ਫੌਜ ਸੀ ਤੇ ਮੈਨੂੰ ਹਮੇਸ਼ਾ ਉਹਨਾਂ ਨੇ ਆਰਮੀ ਸਕੂਲ ਬਿਆਸ ਪੜਾਇਆ ਜੋ ਕਿ ਉੱਥੇ ਹੋਸਟਲ ਹੈ ਮੈਂ 6ਵੇਂ ਦੇ ਲੈ ਕੇ 12ਵੇਂ ਤੱਕ ਹੋਸਟਲ ਜੀ ਪੜਿਆ ਹਾਂ ਜੀ ਉਦੋਂ ਹੀ ਘਰ ਤੋਂ ਘਰ ਪਰਵਾਦੇ ਦੂਰੀ ਸੀ ਉਸ ਤੋਂ ਬਾਅਦ 12ਵੇਂ ਕਰਨ ਤੋਂ ਬਾਅਦ ਉਹਨਾਂ ਨੇ ਫੈਸਲਾ ਲਿਆ ਕਿ ਮੈਨੂੰ ਬਾਹਰ ਨਹੀਂ ਭੇਜਣਾ ਕਿਉਂਕਿ ਮੇਰਾ ਮਨ ਸੀ ਕਿ ਮੈਂ ਪਾਪਾ ਜੀ ਦੇ ਦਿਖਾਏ ਰਸਤੇ ਤੇ ਅਫਸਰ ਬਣ ਕੇ ਹੀ ਫੌਜ ਤੇ ਜਾਵ ਕਰਨ ਤੋਂ ਬਾਅਦ ਹੀ ਮੈਂ ਫੈਸਲਾ ਲਿਆ ਕਿ ਮੈਂ ਫੌਜ ਜਾਣਾ ਚਾਹੁੰਦਾ ਹਾਂ ਪ੍ਰਿੰਸੀਪਲ ਕਿੰਨੇ ਕਿ ਬੰਦ ਕਰਨੀ ਪਈ ਤੁਹਾਨੂੰ ਲਿਖੇ ਬਣਵਾਤੇ ਦੇਖੋ ਜੀ ਮਿਹਨਤ ਤਾਂ ਸਾਰੇ ਹਰਦਿਕਾਰ ਹੀ ਰਹੇ ਨੇ ਜਿਹੜਾ ਬਾਹਰ ਜਾ ਰਹੇ ਉਹ ਵੀ ਕਰ ਰਿਹਾ ਹੈ ਜਿਹੜਾ ਅਫਸਰ ਬਣ ਰਿਹਾ ਉਹ ਵੀ ਕਰ ਰਿਹਾ ਹੈ ਬਟ ਮਿਹਨਤ ਕੰਨ ਸੇ ਇਹੀ ਹੈ ਕਿ ਜਿਹੜਾ ਤੁਸੀਂ ਇੱਕ ਵਾਰੀ ਮਕਾਮ ਚੁਣ ਲਿਆ ਉਹ ਤੱਕ ਪਹੁੰਚਣਾ ਹੈ ਬਸ ਉਹ ਚੱਲਦੇ ਜਾਣਾ ਹੈ ਮਿਹਨਤ ਔਕੜਾਂ ਹਰ ਇੱਕ ਰਸਤੇ 'ਚ ਆਉਂਦੀਆਂ ਨੇ ਬਾਕੀ ਜਿੰਨੇ ਵੀ ਫੌਜੀ ਮੇਰੇ ਸਹਰਾ ਬੈਠਣੇ ਆ ਉਹਨੇ ਬਜ਼ੁਰਗ ਬੈਠੇ ਨੇ ਉਹਨਾਂ ਨੂੰ ਪਤਾ ਹੈ ਕਿੰਨੀ ਮਿਹਨਤ ਹੁੰਦੀ ਹੈ ਫੌਜ 'ਚ ਤਾਂ ਮਿਹਨਤ ਨੂੰ ਮੈਂ ਕਹਾਂ ਮਤਲਬ ਸ੍ਰੀ ਨੀਵੈ ਪਰਵਾਸ ਸਵਾਗਤ ਹੋਇਆ ਕਿਸਾਨਾਂ ਵੱਲੋਂ ਤੁਹਾਨੂੰ ਪ੍ਰੋਫੈਕਟਰ ਤੇ ਪਹੁੰਚਾ ਕੇ ਬਹੁਤ ਸਾਰਾ ਸਨਮਾਨ ਕੀਤਾ ਕਿ ਤੁਸੀਂ ਕਰ ਜਾਓਗੇ ਮੈਂ ਤਾਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਟਾਈਮ ਕੱਢ ਕੇ ਮੀਂਹ ਦੇ ਮੌਸਮ ਸਾਰੇ ਆਏ ਨੇ ਮੈਨੂੰ ਇੰਨਾ ਯਕੀਨ ਨਹੀਂ ਸੀ ਕਹਿੰਨਾ ਪਰੋਸਾ ਨਹੀਂ ਸੀਗਾ ਕਿ ਮੈਨੂੰ ਮੈਂ ਸੋਚਿਆ ਨਹੀਂ ਸੀਗਾ ਕਿ ਇੰਨਾ ਪਰਵਾਸ ਸਵਾਗਤ ਕੀਤਾ ਜਾਏਗਾ ਮੈਂ ਤਾਂ ਸੋਚ ਘਰ ਦੇ ਨੂੰ ਵੀ ਕਿਹਾ ਸੀਗਾ ਕਿ ਆਪਾਂ ਆਰਾਮ ਨਾਲ ਬੈਠ ਕੇ ਖਾਣ ਪਾਣ ਦਾ ਭੋਗ ਤੋਂ ਬਾਅਦ ਆਪਾਂ ਬੈਠ ਕੇ ਗੱਲਬਾਤ ਕਰ ਲਾਂਗੇ ਬਟ ਇੰਨਾ ਸੋਹਣਾ ਸਵਾਗਤ ਹੋਏਗਾ ਮੈਨੂੰ ਇਹ ਤਾਂ ਬਿਲਕੁਲ ਵੀ ਜਿਹੜਾ ਮੋੜ ਬਣਿਆ ਪਿਆਰੀ ਜਿੰਦਾ ਮੈਂ ਬਹੁਤ ਬਹੁਤ ਧੰਨਵਾਦੀ ਆ ਜੀ ਨੇ ਟਾਈਮ ਬਾਅਦ ਮੈਂ ਤਾਂ ਜਿੱਦਾਂ ਦੱਸਿਆ ਪਹਿਲਾਂ ਕਿ ਮੈਂ ਹਮੇਸ਼ਾ ਬਾਹਰ ਹੀ ਪੜਿਆ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਕਦੀ ਕੋਈ ਫੰਕਸ਼ਨ ਵਿਆਹ ਅਟੈਂਡ ਕਰਨ ਦਾ ਅੱਜ ਮੌਕਾ ਮਿਲਿਆ ਹੈ ਸਾਰਾ ਪਰਿਵਾਰ ਮੇਰਾ ਇਕੱਠਾ ਹੈ ਮਾਮੀਆਂ ਚਾਚੀਆਂ ਦੂਰੋਂ ਸਾਰੇ ਹੀ ਮੈਨੂੰ ਮਿਲਣ ਆ ਸਈਆਂ ਨੇ ਤੇ ਬਹੁਤ ਸ਼ੁਕਰਗੁਜ਼ਾਰ ਆ ਮੈਂ ਕਿ ਅੱਜ ਸਾਰਾ ਮੇਰਾ ਪਰਿਵਾਰ ਇਕੱਠਾ ਹੈ ਅੱਜ ਬੈਠ ਕੇ ਥੋੜੀਆਂ ਗੱਲਾਂ ਕਰ ਸਕਦਾ ਹਾਂ ਬਹੁਤ ਚੰਗਾ ਆ ਰੋਸ਼ਨ ਗੀਤਾ ਉਹ ਤੋਂ ਤੁਸੀਂ ਪਿੰਡ ਮਾਨਾਵਦ ਨਾਲ ਆਰੋਸ਼ਨ ਕੀਤਾ ਵਾ ਕੀ ਕਹਿਣਾ ਜੀ ਸ਼ੁਰੂਤੇ ਮੈਂ ਦੇਖਿਆ ਹੈ ਮੇਰੇ ਜਿੰਨੇ ਵੀ ਦੋਸਤ ਨੇ ਮੈਂ 11ਵੀਂ ਸਾਰੇ ਜਾਨੇ ਜਿਹੜੇ ਸੀਗੇ ਬਾਹਰ ਚਲੇ ਗਏ ਨੇ ਬਾਹਰ ਜਾ ਕੇ ਵਧੀਆ ਕਮਾਖਾ ਰਹੇ ਨੇ ਪਰ ਮੈਨੂੰ ਇਹ ਸੀਗਾ ਕਿ ਮੈਂ ਆਪਣੇ ਪਰਿਵਾਰ ਤੋਂ ਦੂਰ ਰਿਹਾ ਵਾਂ ਮੈਂ ਬਾਹਰ ਜਾ ਕੇ ਹੋਰ ਦੂਰ ਨਹੀਂ ਹੋਣਾ ਤੇ ਮੈਨੂੰ ਇਹ ਸੀਗਾ ਕਿ ਮੇਰੇ ਆਪਣੇ ਇੱਕ ਪਿੰਡ ਚੋਂ ਇੱਕ ਨਾਮ ਹੋਵੇ ਤਾਂ ਕਿ ਮੈਨੂੰ ਦੇਖ ਕੇ ਲੋਕ ਇਹ ਸੋਚਣ ਕਿ ਬਾਹਰ ਹੀ ਇੱਕ ਆਪਸ਼ਨ ਨਹੀਂ ਹੈ ਬਾਹਰ ਜਾਣਾ ਜਾਂ ਫੋਰਨ ਜਾਣਾ ਕੈਨੇਡਾ ਜਾਣਾ ਆਸਟ੍ਰੇਲੀਆ ਜਾਣਾ ਹੀ ਆਪਸ਼ਨ ਨਹੀਂ ਹੈ ਤੁਸੀਂ ਇੱਥੇ ਰਹਿ ਕੇ ਮਿਹਨਤ ਕਰਕੇ ਵੀ ਤੁਸੀਂ ਆਪਣੇ ਆਪਣੇ ਡਰੀਮ ਨੂੰ ਸਫਲ ਕਰ ਸਕਦੇ ਹੋ ਆਪਣੇ ਮੁਕਾਮ ਤੇ ਪਹੁੰਚ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਵੀ रह ਸਕਦੇ ਹੋ ਜੇ ਦੇਖਿਆ ਜਾਵੇ ਪਿੰਡਾਂ ਦੇ ਵਿੱਚ ਨਸ਼ਾ ਬਹੁਤ ਹੈ ਨੌਜਵਾਨ ਜਿਹੜੀ ਪੀੜ੍ਹੀ ਨਸ਼ੇ ਦੀ ਦੰਗੜ ਵਿੱਚ ਜੀ ਦੇਖੋ ਨਸ਼ਾਦਾਂ ਤੁਸੀਂ ਜਿੱਥੇ ਵੀ ਜਾਓਗੇ ਉੱਥੇ ਹੈ ਪੰਜਾਬ ਚ ਤੋਂ ਜ਼ਿਆਦਾ ਮੰਨਿਆ ਜਾਂਦਾ ਕਿਉਂਕਿ ਇਲਾਕਾ ਹੀ ਹੋ ਜਾਏ ਮੈਂ ਹੀ ਕਹਿਣਾ ਚਾਹੁੰਦਾ ਆਪਣੇ ਵੀਰਾਂ ਭਰਾਵਾਂ ਨੂੰ ਜਿਹੜੇ ਨਸ਼ਾ ਕਰਦੇ ਨੇ ਕਿ ਨਸ਼ੇ ਤੋਂ ਵੱਧ ਕੇ ਵੀ ਇੱਕ ਦੁਨੀਆ ਹੈਗੀ ਹੈ ਨਸ਼ੇ ਨਾਲ ਤੁਸੀਂ ਆਪਣੇ ਪਰਿਵਾਰ ਨੂੰ ਆਪਣੀ ਜ਼ਿੰਦਗੀ ਨੂੰ ਤਬਾਹ ਕਰ ਰਹੇ ਹੋ ਇੱਕ ਵਧੀਆ ਜਗ੍ਹਾ ਕੰਮ ਕਰਕੇ ਆਪਣੇ ਪਰਿਵਾਰ ਨੂੰ ਸੁਧਾਰ ਸਕਦੇ ਹੋ ਤੇ ਆਪਣੇ ਆਪ ਨੂੰ ਬਚਾ ਸਕਦੇ ਹੋ ਤਾਂ ਨਸ਼ਾ ਕਰਕੇ ਤੇ ਮੇਰਾ ਇਹ ਹੀ ਰਹੇਗਾ ਕਿ ਜਿੰਨੀ ਛੱਤੀ ਛੱਤੀ ਹੋਵੇ ਤਦ ਨਸ਼ਾ ਛੱਡ ਦਿਓ ਤੇ ਵਧੀਆ ਆਪਣੇ ਮੁਕਾਮਲ ਚੱਲੋ ਠੀਕ ਹੈ ਜੀ ਤੇ ਕਿਹੜੀ ਕਿਹੜੀ ਜਗ੍ਹਾ ਡਿਊਟੀ ਨਿਭਾਦੇ ਹੋ ਜੀ ਡਿਊਟੀ ਮੈਂ ਰਿਸ਼ਪਾਲ ਸਿੰਘ ਪਿੰਡ ਮਾਨਾ ਵਾਲਾ ਸਾਡੇ ਅਜ ਮਨਿੰਦਰਜੀਤ ਸਿੰਘ ਮਨਿੰਦਰਪਾਲ ਸਿੰਘ ਦੇ ਲੈਫਟੀਨੈਂਟ ਬਣਦੇ ਮੇਰੇ ਵੱਲੋਂ ਸਮੂਹ ਨਗਰ ਵੱਲੋਂ ਲੱਖ ਲੱਖ ਵਧਾਈਆਂ ਹੋਣ। ਕੀ ਕਹਿਣਾ ਚਾਹੋ ਲੱਖ ਦਾ ਲੋਕ ਕਿੰਨਾ ਬੰਦੇ ਨੇ ਕਿੰਨਾ ਕਿ ਮਿਹਨਤ ਕਸ਼ ਪਰਿਵਾਰ ਆ ਪਿਤਾ ਕੀ ਕਰਦੇ ਜੀ ਇਹਨਾਂ ਦੇ ਪਿਤਾ ਸਾਹਿਬਾ ਫੌਜੀ ਆ ਜੀ ਤੇ ਇਹਨਾਂ ਪਰਿਵਾਰ ਨੇ ਬਹੁਤ ਮਿਹਨਤ ਕੀਤੀ ਆ ਤੇ ਮਿਹਨਤ ਕਰਕੇ ਇਹਦੀ ਤੱਕ ਇਹ ਗਏ ਆ ਜੀ ਪਿੰਡ ਦੇ ਵਿੱਚ ਵਿਆਹ ਦਾ ਮਾਹੌਲ ਹੈ ਜੀ ਇਹਨਾਂ ਦੇ ਲੈਫਟੀਨੈਂਟ ਬਣ ਦੀ ਖੁਸ਼ੀ ਦੇ ਵਿੱਚ ਬਹੁਤ ਚਾਹ ਲੋਕਾਂ ਨੂੰ ਤੁਸੀਂ ਵੇਖ ਰਹੇ ਹੋ ਬਰਸਾਤ ਹੋਣ ਦੇ ਬਾਵਜੂਦ ਵੀ ਇੰਨੀ ਭਾਰੀ ਸੰਗਤ ਆਈ ਹੈ ਜੀ ਅੱਗੇ ਤੁਹਾਡੇ ਇਲਾਕੇ 'ਚ ਖਾਸ ਕਰਕੇ ਵੱਡੇ ਇਸ ਤਰ੍ਹਾਂ ਕੋਈ ਨੌਜਵਾਨ ਵੱਡਾ ਅਫਸਰ ਬਣਿਆ ਪਹੁੰਚਦਾ ਸਾਡੇ ਪਿੰਡ ਦੇ ਵਿੱਚੋਂ ਦੇ ਪਹਿਲੇ ਨੌਜਵਾਨ ਆ ਜਿਹੜੇ ਲੈਫਟੀਨੈਂਟ ਬਣੇ ਆ ਮਤਲਬ ਇਲਾਕੇ ਤੋਂ ਨਹੀਂਗਾ ਕੋਈ ਪਤਾ ਪਿੰਡ ਦੇ ਵਿੱਚੋਂ ਸਾਡੇ ਚੋਂ ਇਹ ਪਹਿਲੇ ਬਣੇ ਸਰਕਾਰਾਂ ਸਰਕਾਰ ਮਸ਼ਾ ਕੀਹਦੀ ਨੇ ਦੇਸ਼ ਦੀ ਸੇਵਾ ਕਰਨੇ ਲਈ ਆ ਪੰਜਾਬ ਜਿਹੜੇ ਰਹਿ ਕੇ ਕੰਮ ਕਰਦਾ ਜੀਦਾ ਸਭ ਤੋਂ ਪਹਿਲਾਂ ਜੀ ਦੇਸ਼ ਦੀ ਸੇਵਾ ਕਰਨੀ ਚਾਹੀਦੀ ਉਹ ਤੋਂ ਬਾਅਦ ਤੇ ਫਿਰ ਆਪਣਾ ਕੰਮ ਆ ਦੇਸ਼ ਦੀ ਸੇਵਾ ਦੇ ਸਾਡੀ ਸੇਵਾ ਠੀਕ ਹੈ ਜੀ ਹਾਂ ਓਕੇ ਮੇਰਾ ਪਿੰਡ ਮਾਨਾਲਾ ਜ਼ਿਲ੍ਹਾ ਹਮਸਰ ਹੈ ਤਹਿਸੀਲ ਲਪੋਕੇ ਅੱਜ ਮੇਰਾ ਬੇਟਾ ਇਲੈਕਟਨ ਬਣ ਕੇ ਘਰ ਪਹੁੰਚਿਆ ਹੈ ਬਹੁਤ ਬਹੁਤ ਖੁਸ਼ੀ ਹੈ ਇਸ ਤੋਂ ਜ਼ਿਆਦਾ ਇਹ ਵੀ ਖੁਸ਼ੀ ਹੈ ਕਿ ਮੇਰੇ ਨਗਰ ਵਾਸੀਆਂ ਨੇ ਸਿਹਦਾਰਾ ਨੇ ਪਿੰਡ ਭਰਾਵਾਂ ਨੇ ਬਹੁਤ ਅਸੀਂ ਪੜਵਾਾ ਸਵਾਗਤ ਕੀਤਾ ਬਹੁਤ ਹੀ ਉਤਸ਼ਾਹ ਨਾਲ ਨਗਰ ਨੇ ਬੱਚੇ ਦਾ ਮਾਣ ਸਨਮਾਨ ਕਰਦੇ ਹੋਏ ਪੇੜ ਤੋਂ ਬਾਹਰ ਜਾ ਕੇ ਪਿੰਡ ਦੀ ਜੂਹ ਤੋਂ ਪਹਿਲਾਂ ਹੀ ਉੱਥੋਂ ਲੈ ਕਰਕੇ ਸਾਥ ਆਏ ਇਥੋਂ ਆਨੇ ਏਅਰਪੋਰਟ ਤੋਂ ਜਾ ਕੇ ਇਹ ਬੱਚੇ ਨੂੰ ਸਾਰੇ ਬਤਵੰਤੇ ਸੱਜਣਾਂ ਨੇ ਸਰਪੰਚ ਸਾਹਿਬ ਨੇ ਨੰਬਰਦਾਰ ਸਾਹਿਬ ਆਨੇ ਸਾਰਿਆਂ ਨੇ ਸਵਾਗਤ ਮਾਣ ਸਤਿਕਾਰ ਦੇ ਕਰਕੇ ਬਾਹਰ ਲੈ ਕੇ ਆਏ ਬਹੁਤ ਬਹੁਤ ਹੀ ਖੁਸ਼ੀ ਹੈ ਖੁਸ਼ੀ ਕੋਈ ਕੰਸੀ ਨਹੀਂ ਹੈ ਕੁਝ ਨਹੀਂ ਬਿਆਨ ਕਰ ਸਕਦੇ ਤੁਸੀਂ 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 ਬਤੌਰ ਫੌਜੀ ਸੇਵਾ ਦੇ ਭਾਈ ਅੱਜ ਇੰਨੀ ਖੁਸ਼ੀ ਤੁਹਾਡਾ ਕੁਤਫਸਰ ਬਣਿਆ ਬਹੁਤ ਹੀ ਜ਼ਿਆਦਾ ਖੁਸ਼ੀ ਹੈ ਕਿਉਂਕਿ ਅਹਿਰੀ ਪਤੀ ਹੈ ਜੇ ਸਿਪਾਈ ਵਰਤੀ ਹੋਏ ਬਾਅਦ ਵਿੱਚ ਹੋਣ ਦਾ ਤੂੰ ਰਿਟਾਇਰ ਹੋਏ ਪਰ ਅਸੀਂ ਦੇਖਿਆ ਹੈ ਅਫਸਰ ਦਾਇਰ ਕਿ ਸੋਚਿਆ ਵੀ ਨਹੀਂ ਕਿ ਤੇ ਸਾਡਾ ਵੀ ਬੱਚਾ ਜਾਂ ਸਾਡੇ ਪਰਵਾਦ ਆਪਣਾ ਹੀ ਬੱਚਾ ਫੌਜ ਵਿੱਚ ਅਫਸਰ ਬਖਤੀ ਹੋਏਗਾ। ਤੋਂ ਬਹੁਤ ਬਹੁਤ ਉਸ ਮਾਲਕਦਾ ਵਾਹਿਗੁਰੂ ਸਾਡੇ ਅਸੀਂ ਸ਼ੁਕਰਾਨਾ ਅਦਾ ਕਰਦੇ ਹਾਂ ਤੇ ਆਸ ਕਰਦੇ ਹਾਂ ਹੋਰ ਵੀ ਕਿ ਆਪਣੇ ਪੈਣ ਪ੍ਰਾਖੇਦਾਰਾਂ ਪੰਜਾਬ ਵਿੱਚੋਂ ਡਿਸਟ੍ਰਿਕਟ ਵਿੱਚੋਂ ਪਿੰਡ ਵਿੱਚ ਹੋਰ ਵੀ ਨੌਜਾਨ ਵੇਖ ਕਰਕੇ ਸਿਹਤ ਰਹਿਣ ਤੇ ਆਪਣੀ ਮਿਹਨਤ ਕਰਕੇ ਅਫਸਰਾਂ ਵਿੱਚ ਹੋਰ ਵੀ ਬੱਚੇ ਉਹ ਅਹੁਦਿਆਂ ਤੇ ਬਰਾਜਮਾਨ ਜੀ ਦਾ ਆਪਣੇ ਇਲਾਕੇ ਦਾ ਮਾਨਾਂਵਾਂ ਦਾ ਨਾਮ ਰੋਸ਼ਨ ਕੀਤਾ ਬਿਲਕੁਲ ਜੀ ਮਾਨਾਂ ਦਾ ਨਾਮ ਤੁਸੀਂ ਕਿਹਾ ਡਿਸਟ੍ਰਿਕਟ ਦਾ ਤਹਿਸੀਲ ਦਾ ਇਥੋਂ ਤੱਕ ਪੰਜਾਬ ਦਾ ਇਹ ਨਾਮ ਰੋਸ਼ਨ ਹੋਇਆ ਹੈ ਕਿਉਂਕਿ ਉੱਥੇ 3 OT A ਨਈ ਦੇ ਵਿੱਚ 3 ਲੜਕੇ ਸਰਦਾਰ پاسਮੀਟ ਹੋਏ ਇਸ ਬੈਚ ਵਿੱਚ 7 ਤਰੀਕ ਨੂੰ OT A ਉਹਦੇ 3 ਸਰਦਾਰ ਹੀ ਜੇ ਤੇ ਇੱਕ ਸਵਸ ਦਿੱਲੀ ਦਾ ਹੀ ਇੱਕ ਉੱਤਰਾਖੰਡ ਦਾ ਉਹ ਇੱਕ ਪੰਜਾਬ ਦਾ ਇਸ ਉਸ ਬੈਚ ਵਿੱਚ ਕਿਹ ਲਾਈ ਸਨ ਬੱਚਾ ਠੀਕ ਹੈ ਉਹ ਹੋਰ ਵੀ ਲੜਕੀ ਸੀ ਗਾਦਰ ਕਮਿਊਨਿਟੀ ਦੇ ਇੱਕ ਲੜਕੀ ਵੀ ਸੀ ਬਟ ਬਹੁਤ ਖੁਸ਼ੀ ਹੋਈ ਮਾਨ ਨੂੰ ਤੇ ਆਪਣੇ ਲਾਕੇ ਆਪਣੇ ਮਾਨ ਨਾਲਾ ਪੰਜਾਬ ਮਸਲਾ ਨਾਮ ਰਖਣਾ। ਜੇਕਰ ਜਦੋਂ ਪੰਜਾਬੀ ਮੇਜੇ ਮਲਾ ਮਾਰਦੇ ਨੇ, ਗੁੱਸਾ ਚੜ ਗਈ ਸੱਪੋਂ ਦੇ ਹਰ ਇੱਕ ਕੰਮ ਦੇ ਵਿੱਚ। ਤੇ ਤੁਹਾਡੇ ਪੇਡੇ ਵਾਲੇ ਜਿਹੜਾ ਅਫਸਰ ਬਣ ਕੇ ਆਏ ਨੇ, ਕਿਸ ਤਰ੍ਹਾਂ ਦਾ ਅੱਜ ਪਿੰਡ ਦੇ ਵਿੱਚ ਮੋਹ ਹੈ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ, ਵਿਆਹ ਵਰਗਾ ਮਾਹੌਲ ਪੂਰੇ ਪਿੰਡ ਵਿੱਚ ਹੋਇਆ ਪਿਆ ਹੈ। ਹਰੇਕ ਹੀ ਜਿਹਨੂੰ ਜਿੰਨੇ ਵੀ ਵੇਖਿਆ ਹੈ ਬਿਸ਼ੱਕ ਬਿਨਾ ਸੱਦੇ ਦੇ ਸਾਰਾ ਪਿੰਡ ਹੀ ਇਕੱਠਾ ਹੋਇਆ ਹੈ ਜਿੱਥੇ ਵੀ ਨੰਗ ਰਹੇ ਲੜਕੇ ਦਾ ਸਨਮਾਨ ਕੀਤਾ ਜਾ ਰਿਹਾ ਹੈ ਮੈਂ ਉਹਨਾਂ ਸਾਰਾ ਬਾਰੀ ਰਹੂੰਗਾ ਧੰਨਵਾਦ ਕਰਦਾ ਸਵਾਗਤ ਕੀਤਾ ਕਿਤਾ ਗਿਆ ਸਵਾਗਤ ਜੀ ਬਹੁਤ ਹੀ ਭਰਮਾ ਸਵਾਗਤ ਕੀਤਾ ਹਰੇਕ ਨੇ ਆਪਣੇ ਚਾਹ ਨਾਲ ਉਸ ਜਾਂ ਸਵੇਰ ਤੋਂ ਹੀ ਅਡੇ ਕਰ ਰਹੀ ਹੈ ਕਦੋਂ ਆਣਾ ਫੋਨ ਤੇ ਫੋਨ ਆ ਰਹੇ ਸੀ ਪਹਿਲੇ ਹੀ ਖੜੇ ਹੈ ਸਵੇਰ ਤੋਂ ਪ੍ਰੈਕਟਰ ਲਿਆ ਕਰਕੇ ਵੀ ਕੋਈ ਰੋਡ ਤੇ ਦੁਕਾਨਦਾਰ ਸਾਰੇ ਹੀ ਬਹੁਤ ਹੀ ਸ਼ਾਇਦ ਨਾਲ ਸਵਾਗਤ ਕੀਤਾ ਠੀਕ ਹੈ ਆਪਣਾ ਨਾਮ ਦੱਸੋ ਜੀ ਮੇਰਾ ਜੀ ਨਾਂ ਸ਼ੁਭਪ੍ਰੀਤ ਸਿੰਘ ਪਿੰਡ ਮਾਨਾ ਵਾਲਾ ਇਹ ਮੇਰਾ ਪਤੀ ਆ ਜੀ ਇਹ ਲੈਫਟੇਨੈਂਟ ਆਜੇ ਆਰਮੀ ਹੋਇਆ ਹੈ ਤੇ ਬਹੁਤ ਸਾਡੇ ਲਈ ਮਾਣ ਵਾਲੀ ਗੱਲ ਹੈ ਜੀ ਸਾਡੇ ਨਗਰ ਲਈ ਉਸ ਤੋਂ ਬਾਅਦ ਸਾਡੇ ਇਲਾਕੇ ਲਈ ਸਾਡੇ ਬਾਰਡਰ ਬੈਲਟ ਬੈਲਟ ਦੇ ਲਈ ਜੀ ਬੜੇ ਹੀ ਮਾਣ ਵਾਲੀ ਗੱਲ ਹੈ ਬੜਾ ਹੀ ਇਹਨੇ ਆਪਣੇ ਮਾਪਿਆਂ ਦਾ ਨਗਰ ਦਾ ਇਲਾਕੇ ਦਾ ਨਾਂ ਜੀ ਇਹਨੇ ਰੌਸ਼ਨ ਕੀਤਾ ਸ਼ੁਰੂ ਤੋਂ ਹੀ ਪਰਿਵਾਰ ਦੇ ਵਿੱਚ ਵੀ ਸਾਰਿਆਂ ਦੇ ਨਾਲ ਮੜਾਪਲਾ ਨਗਰ ਨਗਰ ਦੇ ਵਿੱਚ ਵੀ ਸਾਰਿਆਂ ਨਾਲ ਮੇਲਸਾਰ ਸਾਰੇ ਇਲਾਕੇ ਦਾ ਇਹਨੇ ਜਿੰਨਾ ਮਾਣ ਵਧਾਇਆ ਜੀ ਉਹ ਸ਼ਬਦਾਂ ਚ ਬਿਆਨ ਨਹੀਂ ਕੀਤਾ ਜਾ ਸਕਦਾ ਇਸ ਕਰਕੇ ਸਾਡੇ ਪਰਿਵਾਰ ਨੂੰ ਸਾਡੇ ਇਲਾਕੇ ਨੂੰ ਹੀ ਸਾਰੇ ਨੂੰ ਜੀ ਬੜੀ ਖੁਸ਼ੀ ਹੈ ਜੀ ਇਸ ਚ ਅੱਜ ਜਦੋਂ ਸਾਗ ਦੇ ਗੱਲ ਵਾਸਤੇ ਕਿਸ ਤਰ੍ਹਾਂ ਦਾ ਮੌਜਾ ਹੈ ਕਿ ਤੁਹਾਨੂੰ ਬਹੁਤ ਸੋਣਾ ਜੀ ਸਾਰੇ ਨਗਰ ਨੇ ਸਾਰੇ ਪਿੰਡ ਵਾਸੀਆਂ ਨੇ ਇਲਾਕੇ ਵਾਸੀਆਂ ਨੇ ਸਾਰਿਆਂ ਨੇ ਸਾਰੇ ਪਿੰਡ ਦੇ ਮੋਤਵਾਰ ਲਾਗੇ ਦੇ ਇਲਾਕੇ ਦੇ ਮੋਤਵਾਰ ਸਾਰੇ ਆਏ ਉਹਨਾਂ ਸਾਰਿਆਂ ਨੇ ਜੀ ਵੇਖੋ ਇੱਥੇ ਘਰ ਪਹੁੰਚ ਕੇ ਵਧਾਈਆਂ ਦਿੱਤੀਆਂ ਨੇ ਖੁਦ ਆਪ ਬਿਕਰਮ ਸਿੰਘ ਮਜੀਠੀਆ ਸਾਹਿਬ ਸਾਡੇ ਕ੍ਰੋਮਨੀ ਅਕਾਲੀ ਦਾ ਲਾਲੋ ਇਹਨਾਂ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਉਹਨਾਂ ਨੇ ਵਧਾਈ ਦਿੱਤੀ ਆ ਜੀ ਸਾਡੇ ਇਲਾਕੇ ਨੂੰ ਸਾਡੇ ਬਾਰਡਰ ਬੈਲਟ ਨੂੰ ਬੜਾ ਮਾਣ ਆ ਜੀ ਇਸ ਨੌਜਵਾਨ ਦੇ ਉੱਤੇ ਇਹਨੇ ਇਲਾਕੇ ਦਾ ਪਰਿਵਾਰ ਦਾ ਸਾਰੇ ਜਾਣਿਆਂ ਦਾ ਨਾਮ ਰੌਸ਼ਨ ਕੀਤਾ ਇਹਨਾਂ ਪਿਤਾ ਵੀ ਕੋਲ ਦੇ ਵਿੱਚ ਰਹਿੰਦੇ ਸੀ ਉਹਨਾਂ ਦੇ ਹੀ ਸੇਵਾ ਕੀਤੇ ਹੁਣ ਬੇਟਾ ਅਫਸਰ ਬਣ ਕੇ ਆਇਆ ਹਾਂਜੀ ਬਹੁਤ ਬਹੁਤ ਜੀ ਪਰਿਵਾਰ ਨੂੰ ਤੇ ਬੜੀ ਮਾਣ ਵਾਲੀ ਗੱਲ ਆ ਦੋਵੇਂ ਦੇ ਚਾਚਾ ਜੀ ਇਹਦੇ ਫਾਦਰ ਸਾਹਿਬ ਆਰਮੀ ਚ ਸਰਵ ਕਰਕੇ ਆਏ ਨੇ ਉਹਨਾਂ ਨੇ ਵੀ ਦੇਸ਼ ਦੇ ਨਾਲ ਜੰਗਾਂ ਲੜੀਆਂ ਬੜਾ ਪਰਿਵਾਰ ਦਾ ਨਾਮ ਰੌਸ਼ਨ ਕੀਤਾ ਪਿੰਡ ਦਾ ਨਾਮ ਰੌਸ਼ਨ ਕੀਤਾ ਸਾਡੇ ਬੇਟੇ ਨੇ ਸਾਨੂੰ ਇਲਾਕੇ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਮਾਣ ਦਵਾਇਆ ਇਹ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ